ਇਹਨੂੰ ਮੁੜ ਕੇ ਔਖਾ, ਇਹਦਾ ਗਹਿਣਾ ਬੁਣਾ ਪੈ ਜਾਂਦਾ।
ਓਏ ਇੱਧਰ ਸੇਕ ਮਾਰੂਗਾ।
ਚਾਹ ਬੈਠਣਾ ਵੀ
ਪਤਾ ਹੀ ਗੱਲ ਆ, ਕੋਈ ਨਹੀਂ, ਆਪੇ ਅਗਲਾ ਵੇਖ ਕੇ ਨਾ ਸਿਆਣਾ ਹੀ ਹੁੰਦਾ ਕੋਈ ਨਹੀਂ।
ਲੱਕੜਾਂ ਚੱਕ ਪੈਂਦਾ ਬਸ।
ਲੱਕੜਾਂ ਮੈਂ
ਇਹ ਤਾਂ ਖੱਪੀਆਂ ਜਿਹੀਆਂ ਬਣਾ ਲਾ।
ਇੱਧਰ ਹੀ ਲਾਓ ਆ, ਖਿੱਚੋ ਲੱਕੜਾਂ ਇੱਧਰ ਨੂੰ। ਹਾਂ, ਇਹਨੂੰ ਮੋੜ ਦੋ ਬਸ ਇੱਥੇ ਰੱਖ।
ਪੈਰ ਤਾਂ ਕੱਢ ਯਾਰ।
ਖੜ ਜਾ ਇੱਕ ਮਿੰਟ, ਮੈਂ ਕੱਢ ਦਿੰਦਾ।
ਅੜੀ ਜਾਂ ਮੈਂ ਹੱਥ ਨਹੀਂ ਲਾਉਣਾ, ਜਾ ਬੰਦ ਕਰ ਲਾ।
ਨਾ ਲਾ ਤੂੰ।
ਬਾਦਨ ਮੈਂ ਨਹੀਂ ਕਰਦਾ।
ਚੱਲ।
ਲਿਆ ਲੱਕੜਾਂ ਓਏ।
ਲੱਕੜਾਂ ਲਾਓ ਇਹਦੇ ਨਾਲ, ਇਹ ਸਾਰੇ ਉੱਪਰ।
ਵਿਚਾਲੇ ਤੇ ਜਾਂਦਾ ਜ਼ਿਆਦਾ ਖਾਲੀ ਆ।
ਲਾਓ ਸ਼ਿੰਦਰ, ਲਵਾਈ ਇੱਧਰ।
ਚੱਕ ਭਾਵੇਂ ਰੱਸੀ ਜਿਹੀ ਬੰਨ੍ਹ ਦੇ ਵਿਚਾਲੇ ਲੱਕੜਾਂ।
ਇਹਨੂੰ ਬੰਨ ਕੇ ਮਾੜਾ ਜਿਹਾ ਯਾਰ ਇੱਥੋਂ, ਹੈਲੋ, ਉਹੀ ਬੰਨ ਕੇ।
ਫੜ, ਮੈਂ ਰੱਸੀ ਲਿਆਉਣਾ।
ਉਹ ਲੀਰ ਚੱਕ ਲਾ ਪਾੜ ਕੇ।
ਉਹ ਰੱਸੀ ਲਿਆਉਣਾ ਮੈਂ।
ਬਸ ਕਿਰਾ ਹਿੱਲੂਗਾ ਵੀ ਨਹੀਂ।
ਆ ਹੋਈ ਆ।
ਐ ਲਾਉਣੀਆਂ ਇਹ। ਮੈਂ ਰੱਸੀ ਲਿਆਵਾਂ।
ਲਿਆ ਰੱਸੀ।
ਸਾਰਾ ਕੁੱਟ ਕੁੱਟ ਕਹਿਣਾ।
ਹਟ ਗਏ, ਹਟ ਗਏ, ਹਟ ਗਏ। ਮੂੰਹ ਨਮਕੀਨ।
ਛੋਟੀ ਦੇ ਨਾਲ ਉੱਤੋਂ ਦੀ ਆਉਣਾ ਨਹੀਂ ਗੇੜਾ, ਗੇੜਾ ਜਿਹਾ ਆ ਜਾਂਦੇ ਘੁੱਟ ਕੇ ਬਾਅਦ ਚ ਥੋੜਾ ਵਿੱਚ ਮੁੜ ਕੇ ਲੱਕੜਾਂ ਜਿਹੀਆਂ ਫਸਾ ਦਾਂਗੇ।
ਮੌਸਮ ਹੋ ਗਈ। ਮੈਂ ਨਾ ਗੱਡੀ 'ਚ ਹੀਟ
ਕੱਲ ਨੂੰ ਮੀਂਹ ਦੱਸਦੇ।
ਉਦੋਂ ਜਾਂ ਸਰੀਰ ਸਭ ਭਾਫਾਂ ਮਾਰਨ ਲੱਗ ਗਿਆ ਤੇ ਹੁਣ ਜਦੋਂ ਬਾਹਰ ਨਿਕਲਿਆ ਮੇਰਾ ਠੰਡ ਬਾਹਲੀ
ਹੁਣ ਲਾਓ ਲੱਕੜਾਂ ਨਾਲ।
ਅਜੇ
ਸ਼ਿੰਦਰ, ਲੱਕੜਾਂ ਲਾ ਬਾਈ।
ਪਹਿਲਾਂ ਸਾਹਮਣੇ ਸਾਹਮਣੇ ਲਾਈ ਉਹਨੂੰ ਬਾਈ, ਪਹਿਲੇ ਪਾਸੇ ਲਾਉਣਾ, ਇੱਧਰ ਇੱਕ ਪਾਸੇ ਨਾਲ ਡਿੱਗ ਪੈਣਾ।
ਨਹੀਂ।
ਪਹਿਲੇ ਪਾਸੇ।
ਚਾਰ ਚੁਫੇਰੇ ਲਾਈ ਆ।
ਚਾਰ ਚੁਫੇਰੇ ਲਾ, ਪਹਿਲੇ ਪਾਸੇ ਲਾ ਦੇ, ਭਾਰੀਆਂ ਨਾ ਲਾ ਨਾ ਥੋੜੀ ਜਿਹੀ।
ਆਹ ਭਾਵੇਂ ਵਿਚਾਲੇ ਜੇ ਕਰ ਲਾ ਵੱਡੀ।
ਮੈਂ ਵੀ ਚਾਰ ਪੰਜ ਟੋਕਰੀ ਲਿਆਏ, ਬਾਹਰ ਚੱਲ ਕੱਢਣ ਵਾਲੇ ਆ, ਬੈਠਣਾ ਵੀ ਆ ਦਸ ਮਿੰਟ ਫਿਰ ਚੱਲੀ ਜਾਣਗੇ।
ਅਜੇ ਹੋਰ ਹੇਠਾਂ ਵੀ ਪਾਥੀਆਂ ਲਾ ਕੇ ਨਾ ਉੱਤੇ ਉਹ ਚਿਣੀਆਂ ਜਾਣਾ ਇਸ ਲੋੜ ਭਾਵੇਂ।
ਪਹਿਲਾਂ ਸਾਨੂੰ ਐ ਲੱਗਣੇ ਮੈਂ ਕਿਹਾ ਤਾਂ ਮੱਚਣੀ ਨਹੀਂ ਯਾਰ, ਇਹ ਤਾਂ ਗਿੱਲੇ ਬਹੁਤ ਆ।
ਥੋੜਾ ਮੀਂਹ ਆਇਆ ਨਹੀਂ ਹਲੇ।
ਤੇ ਹੁਣ
ਆ ਗਿਆ ਯਾਰ, ਸੱਟ ਗਿਆ ਪਾਸੇ ਕਰ ਗਿਆ ਸੀ।
ਕੌਣ?
ਕਿੰਨੀਆਂ ਸੱਟ ਗਿਆ ਚਾਚਾ?
ਸੇਵਾ ਕਰ ਗਿਆ ਇੱਕ ਟੋਕਰੀ, ਹਜੇ ਵਾਪਸ ਨਹੀਂ ਆਇਆ। ਵਾਪਸ ਆਉਣਾ ਚਾਹੀਦਾ ਸੀ ਦੁਬਾਰਾ। ਮੁਮਤਾਜ਼ ਵਾਪਸ ਨਹੀਂ ਆਇਆ।
ਕੋਈ ਨਹੀਂ ਆ।
ਕੋਈ ਨਹੀਂ, ਨਹੀਂ ਹੁੰਦਾ ਇੱਥੇ।
ਜਾ ਕੇ ਲੈ ਕੇ ਆਉਂ ਬਈ ਘਰੇ, ਮੈਂ ਹਿੰਟ ਮਾਰ ਕੇ ਆਵਾਂ।
ਯਾਰੀ ਪੱਕੀ। ਖਰਚਾ
ਫੇਰ ਉਹ ਚਾਚੇ ਆ ਗਿਆ।
ਯਾਰੀ ਪੱਕੀ, ਖਰਚਾ ਆਪਣਾ।
ਟਾਹਲੀ ਲੱਗ ਜਾਂਦੀ।
ਹੂੰ, ਟਾਹਲੀ ਲੱਗ ਜਾਂਦਾ, ਟਾਹਲੀ ਨੂੰ ਤਾਂ।
ਬੜੇ ਪੈਰ ਕੱਢ ਲਾ ਉਹਨਾਂ ਦੇ ਕੋਲ ਬੜੇ ਸਹੀ ਆ।
ਯਾਰ ਆਪਾਂ ਨਾ ਜ਼ਿਆਦਾ ਚੌੜਾ ਕਰਤਾ ਥੱਲੇ।
ਚੱਲ ਬੜਾ
ਨਹੀਂ ਨਹੀਂ,
ਮੈਨੂੰ ਲੱਗਦਾ ਯਾਰ,
ਨਹੀਂ ਹੈ।
ਚੱਲ ਚੱਲਣ ਦੇ ਤੂੰ।
ਨਹੀਂ ਚੌੜਾ ਯਾਰ, ਜ਼ਿਆਦਾ ਯਾਰ, ਇੰਨੀ
ਮੈਨੂੰ ਵੀ ਚੌੜਾ ਵੱਧ ਲੱਗਦਾ।
ਹੇਠਾਂ ਯਾਰ ਪਾਥੀਆਂ ਚਿਮਕੇ ਨਾ ਵਿੱਚ ਉੱਤੇ ਲੱਕੜਾਂ ਟੇਢੀਆਂ ਟੂਢੀਆਂ ਸਿੱਟ ਦਿਓ ਆਪੇ ਉੱਤੇ ਮੱਚ ਕੇ ਨਾ ਵਿੱਚ ਪਾਥੀਆਂ ਸੱਟੇ ਦੇ ਇੱਕ ਪਾਸੇ ਦੇ ਮੋਰਾ ਜਿਹਾ ਰੱਖ ਲਾ,
ਪਾਥੀ ਇਹਦੇ ਵਿੱਚ ਪਾਥੀਆਂ ਸਿੱਟੋ ਜਾਂ ਤਾਂ। ਹਾਂ ਬਸ ਇਹਦੇ ਵਿੱਚ, ਹੈਲੋ ਜਗਜੀਤ, ਪਾਥੀਆਂ ਸਿੱਟੋ ਵਿਚਾਲੇ।
ਪਰਾਂ ਨੂੰ ਜਾਊਗਾ ਤੁਹਾਡਾ ਜਗਾੜ, ਬਾਹਲੀਆਂ ਉਰਲੇ ਪਏ ਲੱਕੜਾਂ ਲੱਗਦੀਆਂ, ਪਹਿਲੇ ਪਾਸੇ ਹੈ ਨਹੀਂ, ਉਧਰੋਂ ਲਾਓ ਕਲਪਾੜਾਂ ਤੋਂ।
ਵਿਚਾਲੇ ਢੇਰੀ ਜੀ ਲਾ ਦੇ। ਇੱਧਰ ਲਾ ਦੇ। ਚੱਲ ਬਸ
ਆ ਵਿੱਚ ਹੀ ਲਗਾ।
ਵਿੱਚ ਵਿਚਾਲੇ ਸੱਟਣ ਨਾਲ ਇਹ ਤੇਲ ਲਾ ਕੇ ਨਾ ਉੱਤੇ ਅਸੀਂ ਤਾਂ ਇਹ
ਇਹ ਤਾਂ ਇਹ ਤਾਂ ਇਹ ਤਾਂ ਸਿਰ
ਬਈ ਆ ਜਾ ਯਾਰ।
ਥੱਲੇ ਹੋਰ ਬੰਦ ਕੇ ਇਹਦੀ ਅੱਗ ਲੱਗ ਕੇ ਨਾ ਡਿੱਗ ਪਏ, ਅੱਗ ਲੱਗਣ ਦੇ ਨਾਲ ਉੱਤੇ ਲੱਗੀ ਜਾਣ।
ਹੋਰ ਬਣ ਦਿਓ।
ਇਹ ਤਾਂ ਸੜ ਜਾਣੀ ਰੱਸੀ ਤਾਂ।
ਉਹ ਨਹੀਂ ਸਰ, ਤੜਕਾ ਜਾਣੀ ਹੈ ਤਾਂ ਦੀ ਉਹ ਇੱਥੋਂ ਦੀ
ਸੜ ਤਾਂ ਜਾਣੀ ਅੱਗ।
ਬੰਦ ਦੇ ਕੁੱਟ ਕੇ।
ਵੀਰ ਤੇ ਡੀਜ਼ਲ ਲਿਆ ਫਲਾਇਆ ਪਾਵਾਂਗੇ ਥੱਲੇ ਲੱਕੜ।
ਡੀਜ਼ਲ ਲਿਆ ਮੈਂ, ਪੈਟਰੋਲ ਤੇ ਡੀਜ਼ਲ?
ਡੀਜ਼ਲ ਡੀਜ਼ਲ ਉਹ ਪੈਟਰੋਲ ਦਾ ਇੱਕ ਤਾਂ ਪੜਾਕਾ ਜਿਹਾ ਪੈ ਜਾਊਗਾ, ਉਹਦਾ ਨੀ ਉਹ ਫਲਾਇਆ।
ਮੈਂ ਪੈਟਰੋਲ ਚੱਲਣ ਦੇ। ਹੈਂ?
ਠਹਿਰ ਜਾ ਯਾਰ, ਫੜਾ ਓਏ।
ਇੱਕ ਮਿੰਟ।
ਜਿਹੜਾ ਅੰਬਲ ਕਰਨਾ ਨਾ ਮੱਚਣਾ ਨਹੀਂ ਪੈਟਰੋਲ।
ਹਾਂ ਪੈਟਰੋਲ ਨਾਲ ਇੱਕਦਮ
ਹਾਂ, ਪੈਟਰੋਲ
ਤਾਂ ਦੀ ਕਰ ਲਾ ਹੋਰ ਯਾਰ।
ਪੈਟਰੋਲ ਦਾ ਇੱਕ ਮੇਰੇ ਪਿਓ ਨੂੰ
ਪੈਟਰੋਲ
ਮੇਰਾ ਫਾਇਦਾ ਹੀ ਕੋਈ ਨਹੀਂ, ਬੰਦੇ ਭਜਾ ਦੂਗਾ।
ਉਹ ਪੜਾਕਾ ਨੇ ਤਾਂ ਉੱਤੇ ਹਟ ਜੂਗਾ ਇੱਕਦਮ।
ਜੈ ਮੈਂ
ਤੇ ਪਹਿਲਾਂ ਫਿਰ ਲਾ ਦਿੰਦੇ ਉੱਤੇ ਇਹਨਾਂ ਤੇਲ ਪਾ ਕੇ ਲਾਵਾਂਗੇ ਥੱਲੇ, ਥੱਲੇ ਉੱਤੇ ਤੇਲ ਪਾ ਦੇਂਗੇ ਇਹਨਾਂ ਦੇ।
ਚਲ ਵਿੱਚੇ ਪਾਥੀਆਂ ਵਾੜਦੀ ਨੇ। ਮੈਂ ਤਾਂ ਨਾ ਆਹ ਸੜ ਉਤਲਾ ਸੜ ਜੂਗਾ ਤੇ ਪਾਥੀਆਂ ਨਾਲ ਰੁਕ ਜੂ ਕੰਮ ਥੱਲੇ।
ਇੱਕ ਪਾਸੇ ਦੀ ਮੋਹਰਾ ਜਿਹਾ ਰੱਖ ਲੈ ਇੱਧਰ ਦੀ ਐ, ਉੱਤੇ ਲੱਕੜ ਦੇ ਤੇਲ ਪਾ ਕੇ ਨਾ ਉੱਤੇ ਪਾਥੀਆਂ ਵੇਚਦੀ, ਇੱਕ ਮੋਰਾ ਜਿਹਾ ਰੱਖ ਕੇ ਕੁੱਤੀ ਦੇ ਘੋਰਨੇ ਵਾਂਗੂ ਵਿੱਚ ਫਸਾ ਦੇ ਪਾਥੀਆਂ ਸਾਰੀਆਂ।
ਬਸ ਚੱਲ
ਸੀਪਾਂ ਕੀ ਕਿਹਾ ਮੈਂ ਥੋੜਾ ਜਿਹਾ ਹੁਣ ਦੇਣ ਲੋਹੜੀ ਤੇ ਬਜ਼ੁਰਗ ਆਵਾਜ਼ਾਂ ਦੇਈ ਜਾਂਦਾ ਸੀ ਤੇ ਉਹਨਾਂ ਨੇ ਉਹਨਾਂ ਨੇ ਫਿਰ ਪਿੰਡ ਵਾਹਵਾ ਅਕਸਰ ਨੂੰ ਬਾਹਲਾ ਵੱਡਾ ਵੀ ਬਾਹਲਾ ਛੋਟਾ ਵੀ,
ਬਚੀ ਕੋਈ ਲੱਕੜ?
ਪਾਥੀਆਂ ਥੋੜੀਆਂ ਨਹੀਂ ਯਾਰ,
ਨਹੀਂ ਨਹੀਂ ਬਹੁਤ
ਇੱਕੋ ਹੀ ਲਾਉਂਦੇ ਆ ਬਾਈ
ਉਹਦਾ ਉਹ
ਇੰਨੀ ਨਹੀਂ ਹਾਈਟ ਹੋਣੀ ਜਿੰਨੀ
ਗੁਰਦੁਆਰੇ 'ਚ,
ਦੋ ਦੋ ਬੁੜੀਆਂ ਨੇ ਆਉਣਾ,
ਤੂੰ ਕਹਿੰਦਾ ਹਾਈਟ।
ਸਾਰਾ ਪਿੰਡ ਹੀ ਜਾਂਦਾ।
ਉਹਨਾਂ ਨੂੰ ਮੱਚ ਜਾਣੀਆਂ।
ਹਲੋ, ਹਜੇ ਕਿਹੜਾ ਲਾਉਣੀ ਆ?
ਉਹ ਹੋਰ ਟੋਕਰਾ ਟੋਕਰਾ ਪਾ ਲਿਓ ਯਾਰ, ਗੱਲ ਤਾਂ ਲਿਆਉਣ ਕੋਈ ਲਾਉਂਦੇ ਪਾਥੀਆਂ ਹਜੇ ਘਰੇ ਪਈਆਂ ਵਾਧੂ।
ਉਹ ਹਜੇ ਕਿਹੜਾ ਲਾਉਣੀ ਆ? ਉਹ ਯਾਰ ਅਸੀਂ ਤੁਹਾਨੂੰ ਡੀਕੀ ਜਾਂਦੇ ਆ।
ਲਾਉਣ ਨੂੰ ਤਾਂ ਲੈ
ਆ ਗਿਆ।
ਕਿੰਨੇ ਮਿੰਟ ਹੋ ਗਏ?
ਕੀ ਹਾਲ ਹੈ ਜੀ?
ਠੀਕ ਹੈ, ਚੜ੍ਹਦੀ ਕਲਾ ਵੀਰੇ।
ਠੀਕ, ਅਸੀਂ ਤੁਹਾਨੂੰ ਡੀਕ ਡੀਕ ਕੇ ਬਸ ਭੱਜਣ ਲੱਗੇ ਸੀ ਵੀ ਛੱਡੋ ਯਾਰ, ਟਾਈਮ ਹੀ ਬੜਾ ਹੋ ਗਿਆ। ਚਲੋ ਪਾਥੀਆਂ ਦਾ ਥੋੜਾ ਕਰ ਲਓ ਕਰੋ ਹੋਰ। ਚਲੋ
ਆ ਕੀ ਹੈ ਬਾਰੇ
ਪਾਥੀਆਂ ਇਹਦਾ ਵੱਧ ਜੂਗਾ ਯਾਰ, ਨਾ ਨਾ ਦੂਜੀ ਕਲੋਜ਼ ਵਾਲੀ
ਯਾਰ, ਇਹ ਥੱਲੇ ਹੀ ਧਰ
ਪਤਾ ਨਹੀਂ ਟਾਈਮ ਤੇ ਕਰਦਾ ਨਹੀਂ ਫਿਰ।
ਇਹਨੂੰ ਥੱਲੇ ਫਸਾ ਦੇ ਉੱਤੇ।
ਜੰਤੇ ਪਾਥੀਆਂ ਹੈ ਥੋੜੀਆਂ ਯਾਰ।
ਉਹ ਇੱਥੋਂ ਮੋਰਾ ਜਿਹਾ ਬਣਾ ਕੇ ਥੱਲੇ ਫਸਾ ਦੇ ਇਹਨੂੰ ਆਪ।
ਉਹ ਫਸਾਉਣ ਤਾਂ ਲੱਗੇ ਤਾਂ ਹੈਗੇ ਹੁਣ।
ਇੱਧਰ ਦੀ ਫਸਾ ਇੱਥੋਂ ਦੀ।
ਇੱਧਰ ਤਾਂ ਲੱਕੜਾਂ ਲਾਉਂਦੀਆਂ, ਉੱਧਰ ਦੀ ਫੜਾ ਖਬਰ ਓਏ, ਉੱਥੋਂ ਦੀ ਤਾਂ ਕਰਦੇ
ਉਹ ਯਾਰ ਇੱਥੋਂ ਦੀ ਇੱਥੋਂ ਦੀ ਸੱਟ ਯਾਰ, ਉਹ ਇੱਥੋਂ ਦੀ ਵਿੱਚ ਵਿੱਚ ਤੋਂ ਵਿੱਚ ਤੋਂ ਦੇ ਇੱਥੋਂ ਦੀ ਥੱਲੇ ਵੀ ਇੱਧਰ ਫੜ ਕੇ ਮੈਂ ਚੱਕਦਾ ਛੱਡੀਆਂ ਯਾਰ। ਤੇ ਹੁਣ ਤੂੰ ਖਾ ਇੱਧਰ ਦੀ ਰੱਖ ਦੇ ਨਾ,
ਨਾ ਤੱਕ ਦੇ, ਉੱਧਰ ਦੀ ਖਿੱਚ ਲਾ ਮੈਂ ਤੈਨੂੰ
ਰੱਖ ਰੱਖ ਦੇ ਕੁਛ ਨਹੀਂ ਹੁੰਦਾ। ਉੱਤੇ ਪਾਥੀਆਂ ਸਿੱਟ ਦੇ
ਤੈਨੂੰ ਜਨੇ ਕਰਨੀਆਂ ਪੈਣਗੀਆਂ।
ਚੌਲਿਆਂ ਦੀ ਗੱਲ ਆ ਮਤਲਬ, ਚੌਲਿਆਂ ਦੀ ਗੱਲ
ਹੈਂ ਚੌਲਾਂ ਦੀ ਫਿਰ ਪਤਾ ਨਹੀਂ ਬਸ ਹੈ ਹੀ
ਚੌਲਿਆਂ ਦੀ ਆ, ਚੌਲਿਆਂ ਦੀ ਆ। ਤੇਲ ਲਿਆਉਣੇ।
ਲਾਓ ਖਾਂ ਇਧਰੋਂ ਯਾਰ, ਜਲਦੀ ਲੱਗ ਜਾ।
ਇੱਥੋਂ ਹੀ ਚਲਾ ਦੀ ਬਸ, ਕੱਟੀ ਨਾ ਹੁਣ।
ਹੈਲੋ, ਚਾਹੀਦਾ ਤਾਂ ਕੀ ਦੇਖਿਆ ਬਣਾ ਲਓ ਬਸ
ਓਏ ਐ ਇੱਕ ਥਾਂ ਖੜ ਕੇ ਬੁਲਾ ਸਟੇਬਲ।
ਫੜ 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 ਫੜ।